ਜ਼ਿੰਦਗੀ ਵਿੱਚ ਆਜਮਾਉ ਇਹ ਖਾਸ ਤਰੀਕੇ। ਨੰਬਰ 1, ਜੇਕਰ ਕਿਸੇ ਨੂੰ ਨਹੁੰ ਚੱਬਣ ਦੀ ਆਦਤ ਹੈ ਤਾਂ ਅਜਿਹਾ ਕਰਨਾ ਤੁਰੰਤ ਬੰਦ ਕਰ ਦਿਓ, ਨਹੀਂ ਤਾਂ ਤੁਹਾਨੂੰ ਭਾਰੀ ਆਰਥਿਕ ਨੁਕਸਾਨ ਉਠਾਉਣਾ ਪੈ ਸਕਦਾ ਹੈ। ਨੰਬਰ 2, ਬਿਨਾਂ ਬਰੱਸ਼ ਕੀਤੇ ਸਾਨੂੰ ਕੁਝ ਵੀ ਖਾਣਾ ਜਾਂ ਪੀਣਾ ਦੰਦਾਂ ਦੀ ਸਿਹਤ ਲਈ ਠੀਕ ਨਹੀਂ ਹੈ। ਜੇਕਰ ਤੁਸੀਂ ਸਵੇਰੇ ਚਾਹ ਜਾਂ ਕੌਫੀ ਪੀਣ ਦੇ ਤੁਰੰਤ ਬਾਅਦ ਬਰੱਸ਼ ਕਰਦੇ ਹੋ ਤਾਂ ਇਹ ਦੰਦਾਂ ਲਈ ਕਾਫੀ ਨੁਕਸਾਨਦੇਹ ਹੋ ਸਕਦਾ ਹੈ। ਨੰਬਰ 3, ਭੋਜਨ ਦੀ ਕਦੇ ਵੀ ਆਲੋਚਨਾ ਨਹੀਂ ਕਰਨੀ ਚਾਹੀਦੀ। ਗੁੱਸੇ ਵਿੱਚ ਭੋਜਨ ਨੂੰ ਛੱਡਣਾ ਜਾਂ ਸੁੱਟਣਾ ਨਹੀਂ ਚਾਹੀਦਾ। ਖੜ੍ਹੇ ਹੋ ਕੇ ਜਾਂ ਜੁੱਤੀ ਪਾ ਕੇ ਜਾਂ ਸਿਰ ਢੱਕ ਕੇ ਖਾਣਾ ਨਹੀਂ ਖਾਣਾ ਚਾਹੀਦਾ। ਨੰਬਰ 4, ਖਾਣਾ ਹਮੇਸ਼ਾ ਨਹਾਉਣ ਤੋਂ ਬਾਅਦ ਹੀ ਤਿਆਰ ਕਰਨਾ ਚਾਹੀਦਾ ਹੈ। ਪਹਿਲੀ ਰੋਟੀ ਨੂੰ ਤਿੰਨ ਭਾਗਾਂ ਵਿੱਚ ਵੰਡੋ ਅਤੇ ਇੱਕ ਹਿੱਸਾ ਗਾਂ ਲਈ, ਦੂਜਾ ਕੁੱਤੇ ਲਈ ਅਤੇ ਤੀਜਾ ਕਾਂ ਲਈ ਰੱਖੋ। ਫਿਰ ਅਗਨੀ ਦੇਵ ਨੂੰ ਭੇਟ ਕਰਕੇ ਹੀ ਪਰਿਵਾਰ ਦੇ ਮੈਂਬਰਾਂ ਨੂੰ ਭੋਜਨ ਖਿਲਾਓ। ਨੰਬਰ 5, ਚਾਹ ਨੂੰ ਪਾਣੀ ਵਿੱਚ ਉਬਾਲੋ ਅਤੇ ਫਿਲਟਰ ਕਰੋ। ਜਦੋਂ ਇਹ ਠੰਡਾ ਹੋ ਜਾਵੇ ਤਾਂ ਇਸ ਵਿੱਚ ਆਂਡਾ ਅਤੇ ਵਿਟਾਮਿਨ ਈ ਮਿਲਾਓ। ਇਸ ਮਿਸ਼ਰਣ ਨੂੰ ਵਾਲਾਂ ਦੀਆਂ ਜੜ੍ਹਾਂ 'ਤੇ ਲਗਾਓ ਅਤੇ ਹਲਕੇ ਹੱਥਾਂ ਨਾਲ ਮਾਲਿਸ਼ ਕਰੋ। 30 ਮਿੰਟ ਬਾਅਦ ਠੰਡੇ ਪਾਣੀ ਨਾਲ ਵਾਲਾਂ ਨੂੰ ਧੋ ਲਓ। ਹਫ਼ਤੇ ਵਿੱਚ ਇੱਕ ਵਾਰ ਇਸ ਪ੍ਰਕਿਰਿਆ ਨੂੰ ਦੁਹਰਾਉਣ ਨਾਲ ਤੁਹਾਨੂੰ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਨੰਬਰ 6, ਪਰਿਵਾਰ ਦੇ ਮੈਂਬਰਾਂ ਨਾਲ ਬੈਠ ਕੇ ਖਾਣਾ ਖਾਂਦੇ ਸਮੇਂ ਫੋਨ ਜਾਂ ਇੰਟਰਨੈਟ ਦੀ ਵਰਤੋਂ ਨਾ ਕਰੋ। ਇਸ ਸਮੇਂ ਕਿਸੇ ਵੀ ਤਰ੍ਹਾਂ ਦੀ ਗੱਲ ਕਰਨ ਤੋਂ ਪਰਹੇਜ਼ ਕਰੋ। ਸਭ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ। ਨੰਬਰ 7, ਖਾਣਾ ਖਾਂਦੇ ਸਮੇਂ ਗੱਲ ਨਹੀਂ ਕਰਨੀ ਚਾਹੀਦੀ। ਕਿਹਾ ਜਾਂਦਾ ਹੈ ਕਿ ਖਾਣਾ ਖਾਂਦੇ ਸਮੇਂ ਗੁੱਸਾ ਜਾਂ ਗੱਲ ਅਜੀਬ ਆਵਾਜ਼ਾਂ ਨਹੀਂ ਕੱਢਣੀਆਂ ਚਾਹੀਦੀਆਂ। ਖਾਣਾ ਖਾਂਦੇ ਸਮੇਂ ਭੋਜਨ ਨੂੰ ਚੰਗੀ ਤਰ੍ਹਾਂ ਚਬਾ-ਚਬਾ ਕੇ ਖਾਣਾ ਚਾਹੀਦਾ ਹੈ। ਨੰਬਰ 8, ਗਾਊਂ ਅਤੇ ਅਗਨੀ ਨੂੰ ਕਦੇ ਵੀ ਨੰਗੇ ਹੱਥਾਂ ਜਾਂ ਪੈਰਾਂ ਨਾਲ ਨਾ ਛੂਹੋ। ਦੇਵੀ ਦੇਵਤਿਆਂ ਨੂੰ ਚੜ੍ਹਾਏ ਫੁੱਲ ਜਾਂ ਮਾਲਾ ਸੁੱਕ ਜਾਣ ਦੇ ਬਾਵਜੂਦ ਘਰ ਵਿੱਚ ਰੱਖਣਾ ਲਾਭਦਾਇਕ ਨਹੀਂ ਹੁੰਦਾ ਹੈ। ਨੰਬਰ 9, ਸੌਣ ਤੋਂ ਪਹਿਲਾਂ ਪੈਰਾਂ ਨੂੰ ਠੰਡੇ ਪਾਣੀ ਨਾਲ ਧੋਣਾ ਚਾਹੀਦਾ ਹੈ, ਪਰ ਸੌਣ ਵੇਲੇ ਪੈਰ ਗਿੱਲੇ ਨਹੀਂ ਹੋਣੇ ਚਾਹੀਦੇ, ਇਸ ਨਾਲ ਧਨ ਦਾ ਨੁਕਸਾਨ ਹੁੰਦਾ ਹੈ। ਨੰਬਰ 10, ਭੋਜਨ ਹਮੇਸ਼ਾ ਪੂਰਬ ਜਾਂ ਉੱਤਰ ਵੱਲ ਮੂੰਹ ਕਰਕੇ ਖਾਣਾ ਚਾਹੀਦਾ ਹੈ। ਹੋ ਸਕੇ ਤਾਂ ਰਸੋਈ ਵਿੱਚ ਬੈਠ ਕੇ ਹੀ ਖਾਣਾ ਖਾਓ। ਜੁੱਤੀ ਪਹਿਨਣ ਵੇਲੇ ਕਦੇ ਨਾ ਖਾਓ। ਨੰਬਰ 11, ਰਾਤ ਨੂੰ ਚੌਲ, ਦਹੀਂ ਦਾ ਸੇਵਨ ਕਰਨ ਨਾਲ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਤ ਦੇ ਖਾਣੇ ਵਿੱਚ ਇਹਨਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 12, ਜੇਕਰ ਤੁਹਾਡੇ ਘਰ ਦੀ ਟੂਟੀ ਤੋਂ ਪਾਣੀ ਟਪਕਦਾ ਹੈ ਤਾਂ ਉਸ ਨੂੰ ਬੰਦ ਕਰਨ ਤੋਂ ਬਾਅਦ ਵੀ ਉਸ ਵਿੱਚੋਂ ਪਾਣੀ ਟਪਕਦਾ ਰਹਿੰਦਾ ਹੈ ਤਾਂ ਉਸ ਦੀ ਜਲਦੀ ਤੋਂ ਜਲਦੀ ਮੁਰੰਮਤ ਕਰ ਲੈਣੀ ਚਾਹੀਦੀ ਹੈ, ਕਿਉਂਕਿ ਪਾਣੀ ਵਾਂਗ ਘਰ ਦਾ ਧਨ ਵੀ ਰੁੜ੍ਹ ਜਾਂਦਾ ਹੈ ਅਤੇ ਆਰਥਿਕ ਨੁਕਸਾਨ ਹੁੰਦਾ ਹੈ। ਨੰਬਰ 13, ਖਾਣੇ ਦੀ ਪਲੇਟ ਨੂੰ ਹਮੇਸ਼ਾ ਆਦਰ ਨਾਲ ਮੈਟ ਜਾਂ ਮੇਜ਼ 'ਤੇ ਰੱਖੋ। ਖਾਣੇ ਦੀ ਪਲੇਟ ਨੂੰ ਕਦੇ ਵੀ ਇੱਕ ਹੱਥ ਨਾਲ ਨਾ ਫੜੋ।
ਨੰਬਰ 14, ਜੇਕਰ ਘਰ ਦੇ ਕਿਸੇ ਭਾਂਡੇ 'ਚੋਂ ਪਾਣੀ ਲੀਕ ਹੋ ਰਿਹਾ ਹੈ ਤਾਂ ਉਸ ਨੂੰ ਠੀਕ ਕਰਵਾਓ। ਨੰਬਰ 15, ਜੇਕਰ ਛੱਤ 'ਤੇ ਰੱਖੀ ਪਾਣੀ ਵਾਲੀ ਟੈਂਕੀ 'ਚੋਂ ਪਾਣੀ ਵਗ ਰਿਹਾ ਹੈ ਤਾਂ ਉਸ ਦੀ ਵੀ ਮੁਰੰਮਤ ਕਰਵਾਓ। ਨੰਬਰ 16, ਘਰ ਵਿੱਚ ਫਰਸ਼, ਕੰਧ ਜਾਂ ਛੱਤ 'ਤੇ ਤਰੇੜਾਂ ਨਾ ਪੈਣ ਦਿਓ। ਜੇਕਰ ਅਜਿਹਾ ਹੁੰਦਾ ਹੈ ਤਾਂ ਉਹਨਾਂ ਨੂੰ ਤੁਰੰਤ ਭਰੋ। ਘਰ ਵਿੱਚ ਦਰਾਰਾਂ ਦਾ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 17, ਆਪਣੇ ਨਹੁੰ ਲੰਬੇ ਨਾ ਰੱਖੋ। ਸਰੀਰ ਦੇ ਸਾਰੇ ਰੋਮਾਂ ਨੂੰ ਦਿਨ ਵਿੱਚ ਤਿੰਨ ਵਾਰ ਸਵੇਰੇ, ਸ਼ਾਮ ਅਤੇ ਰਾਤ ਨੂੰ ਪਾਣੀ ਨਾਲ ਧੋਵੋ। ਨੰਬਰ 18, ਘਰ ਵਿੱਚ ਜਾਂ ਵਾਸ਼ਰੂਮ ਵਿੱਚ ਕਿਤੇ ਵੀ ਮੱਕੜੀ ਦੇ ਜਾਲੇ ਨਾ ਲੱਗਣ ਦਿਓ। ਨੰਬਰ 19, ਛੱਤ 'ਤੇ ਬਾਂਸ ਅਤੇ ਕਿਸੇ ਵੀ ਤਰ੍ਹਾਂ ਦੀ ਅਣਵਰਤੀ ਵਸਤੂ ਨਾ ਰੱਖੋ। ਨੰਬਰ 20, ਘਰ ਦੀ ਔਰਤ ਦਾ ਸਤਿਕਾਰ ਕਰੋ।